ਸਾਹ ਨਹੀਂ ਰਲਦਾ ਪਤੰਦਰ ਮਰਵਾਤੇ। ਚੰਗੇ ਭਲੇ ਮੰਡੀ 'ਚ ਬੈਠੇ ਸੀ। ਲੈ ਸੇਠ ਵੱਡਾ ਕਹਿੰਦਾ ਮਿਰਚਾਂ ਪੱਕੀਆਂ ਕਰਿਆ, ਲੱਖ ਰੁਪਈਆ ਦੇਣ ਆਇਆ ਸੀ, ਪਤੰਦਰ ਨੇ ਪੰਨੇ ਤੇ ਲਾ ਲਏ, ਕਹਿੰਦਾ ਲੈ ਪੰਨਾ ਖਿੱਚ।
ਸੇਠਾ ਵੱਟ ਤੇ ਖੜ ਕੇ ਹੀ ਰੇਟ ਲਾਉਣਾ ਸੌਖਾ, ਹੁਣ ਪਤਾ ਲੱਗਦਾ ਨਾ ਕਰਨ ਤੇ ਕਮਾਉਣ ਦਾ।
ਕਾਲਿਆ ਹੱਲੇ ਭਰਾ ਮੇਰਾ ਤਾਂ ਦਮ ਚੜ ਗਿਆ ਕਾਲਿਆ।
ਦਮ ਤਾਂ ਕੀ ਚੜ ਗਿਆ, ਤੇਰਾ ਕੋਟ ਕਾਟ ਜਾਂ ਸਾਰਾ ਲਾਉਣਾ ਪੈ ਜੂ, ਲਵਾ ਤੂੰ ਘੰਟਾ ਸਾਡੇ ਨਾਲ।
ਨਾ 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 ਕਾਲਿਆ,
ਉਹ ਤਾਂ ਕਹਿ ਦੇਣਾ ਮੈਂ ਸੈਰ ਕਰਦਾ, ਤੂੰ ਸਾਡੇ ਨਾਲ ਇੱਥੇ ਬੱਟਾ ਬੁੱਟਾ ਖੜਾ, ਫੇਰ ਹੀ ਦੇਵਾਂ ਤੈਨੂੰ ਮਿਰਚਾਂ ਪੱਕੀਆਂ, ਫੇਰ ਕਰਾਂਗੇ।
ਨਾ ਨਾ ਕਾਲੇ ਕਾਲਿਆ ਧੰਨ ਭਰਾਵਾ ਤੁਸੀਂ ਜਿਹੜੇ ਕਰਦੇ ਹੋ ਸੱਚੀ। ਮੈਂ ਤਾਂ ਲੈ ਪਤੰਦਰਾ ਦੋ ਕਿਆਰੀਆਂ ਜਿਹੀਆਂ ਖਿੱਚੀਆਂ ਤੁਹਾਡੀਆਂ, ਮੇਰਾ ਤਾਂ ਸਾਹ ਨਾ ਸਾਹ ਨਹੀਂ ਰਲਦਾ।
ਆ ਤੇਰਾ
ਸੇਠ ਨੂੰ ਕਹੂੰ ਕਿਹੜੀਆਂ ਮਿਰਚਾਂ ਇਹਨਾਂ ਦਾ, ਪਤੰਦਰਾ ਇਹ ਪੁੱਠੇ ਪਾਸੇ ਪਾ ਲਿਆ ਮੈਨੂੰ ਪੰਨੇ 'ਚ। ਕਹਿੰਦਾ ਸੇਠਾ ਪਹਿਲਾਂ ਪੰਨਾ ਖਿੱਚ ਫੇਰ ਮਿਰਚਾਂ ਪੱਕੀਆਂ ਕਰ।
ਫੇਰ ਹੀ ਦੇਵਾਂ ਤੈਨੂੰ ਮਿਰਚਾਂ ਤੂੰ।
ਤੇ ਲੱਖ ਰੁਪਈਆ ਨਹੀਂ ਫੜਿਆ, ਕਹਿੰਦੇ ਪੰਨਾ ਹੀ ਖਿਚਾ ਦੇ, ਆਹੀ ਲੱਖ ਆ ਸਾਡਾ ਤਾਂ।
ਹਾਂ, ਪੰਨਾ ਖਿਚਾ, ਜ਼ੋਰ ਜ਼ੋਰ ਲਵਾ, ਕੋਟ ਕੂਟ ਜਾਂ ਮਾਰ ਚਲਾ ਕੇ, ਉਦੋਂ ਕਹਿੰਦਾ ਮੈਂ ਸੈਰ ਕਰਦਾ।
ਨਾ ਬਾਈ ਕਾਲੇ ਆ ਮੇਰਾ ਮੇਰਾ ਤਾਂ ਨਾ ਕਾਲਿਆ ਤੂੰ ਨਾ ਨਾ ਕਾਲੇ ਕਿੱਥੋਂ ਹੁੰਦਾ।
ਆ ਤੇਰਾ ਢਿੱਡ ਜਾਂ ਮਹੀਨੇ ਚ ਦੇਖੀ ਕਿੱਦਾਂ।